ਦੋਸਤੋ, ਸਤਿ ਸ੍ਰੀ ਅਕਾਲ। ਚਿੱਟੇ ਵਾਲੇ ਦੇ ਖਿਲਾਫ ਐਕਸ਼ਨ। ਅਸੀਂ ਤੇ ਐਂ ਵੇਚਾਂਗੇ, ਬੜੇ ਚਿਰ ਤੋਂ ਵੇਚਦੇ ਆ, ਸਾਨੂੰ ਕੋਈ ਰੋਕ ਕੇ ਵਿਖਾਵੇ। ਇਹ ਡਾਇਲੋਗ ਕੱਲ੍ਹ ਇੱਕ ਬੜਾ ਚੱਲਿਆ ਸੀਗਾ। ਉਹ ਬੀਬੀ ਕਹਿੰਦੀ ਹੈ ਕਿ ਇੱਕ ਬੀਬੀ ਦਾ ਮਸਲਾ ਨਹੀਂ ਹੈ, ਇਹੋ ਜਿਹੇ ਬੜੇ ਸੈਂਕੜੇ ਨਹੀਂ ਹਜ਼ਾਰਾਂ ਪੰਜਾਬ ਦੇ ਵਿੱਚ ਹੈਗੇ ਆ। ਪਰ ਜਿਹੜੀ ਪਹਿਲ ਕੀਤੀ ਹੈ ਨਾ, ਬਹੁਤ ਵਧੀਆ। ਪੰਜਾਬ ਸਰਕਾਰ ਆ, ਪ੍ਰਸ਼ਾਸਨ ਆ, ਮੇਰੇ ਤੇ ਉਹ ਬੇਨਤੀ ਆ, ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਇਹਨਾਂ ਦਾ ਹੱਲ ਪਰਚੇ ਪੁਰਚੇ ਨਹੀਂ ਹੈਗਾ। ਠੀਕ ਆ, ਪਰਚਾ ਵੀ ਦਿਓ, ਇਹਨਾਂ ਪਰਚੇ ਪੁਰਚੇ ਹੱਲ ਨਹੀਂਗਾ। ਪਰਚਾ ਹੋਇਆ, ਇੱਕ ਅੰਦਰ ਗਿਆ, ਦੂਜਾ ਸਟਾਰਟ ਬਾਹਰੋਂ ਹੋ ਜਾਂਦਾ, ਦੂਜਾ ਗਿਆ, ਤੀਜਾ ਬਾਹਰੋਂ, ਜਾਂ ਦੋ ਤਿੰਨੇ ਬੰਦੇ ਚੱਲ ਕੇ ਪਿੱਛੋਂ ਬੀਬੀਆਂ ਵੇਚੀ ਜਾਂਦੀਆਂ। ਇਹ ਪਰਚੇ ਪੁਰਚੇ ਮਸਲਾ ਹੱਲ ਹੋਣ ਵਾਲਾ ਨਹੀਂਗਾ, ਇਹਨਾਂ ਦੇ ਧੌਣ ਨੂੰ ਹੱਥ ਪਾਉਣਾ ਪੈਣਾ। ਮੈਂ ਤਾਂ ਵੈਸੇ ਕੁਝ ਹੋਰ ਕਿਹਾ ਸੀ ਉਦੋਂ, ਪਰ ਜਿਹੜਾ ਆਹ ਕੱਲ੍ਹ ਕੰਮ ਕੀਤਾ ਨਾ ਜਾਂ ਰਾਤ ਕੰਮ ਕੀਤਾ ਜਿਹੜਾ, ਉਹ ਵੀ ਬਿਲਕੁਲ ਬਹੁਤ ਵਧੀਆ ਸਿਰੇ ਦਾ। ਹੁਣ ਇੱਥੇ ਕੰਮ ਰੁਕਣਾ ਨਹੀਂ ਚਾਹੀਦਾ। ਇਹ ਪੀਲਾ ਪੰਜਾ ਪੰਜਾਬ ਦਾ ਜਿਹੜਾ ਵੀ ਵੇਚਦਾ ਵਾ, ਜਿਹੜੇ ਵੀ ਸ਼ਹਿਰ 'ਚ ਵੇਚਦਾ, ਕੋਈ ਪਿੰਡ ਜਾਂ ਕੋਈ ਸ਼ਹਿਰ ਬਚਿਆ ਹੋਇਆ ਨਹੀਂ ਇਸ ਕੰਮ ਤੋਂ। ਜੇ ਕੋਈ ਕਹਿੰਦਾ ਸਾਡੇ ਪਿੰਡ 'ਚ ਕੋਈ ਬੰਦਾ ਨਹੀਂ ਵੇਚਦਾ, ਸਾਡੇ ਸ਼ਹਿਰ 'ਚ ਨਹੀਂ, ਸਾਡੇ ਏਰੀਏ 'ਚ ਕੋਈ ਪਿੰਡ ਇਹੋ ਜਿਹੇ ਹੈਗੇ ਆ, ਪਿੰਡਾਂ ਦੇ ਪਿੰਡ ਹੀ ਵੇਚੀ ਜਾਂਦੇ ਆ। ਸਭ ਨੂੰ ਪਤਾ ਵੀ ਕਿਹੜੇ ਕਿਹੜੇ ਪਿੰਡਾਂ 'ਚ, ਸ਼ਹਿਰ ਦੇ ਵਿੱਚ, ਧਰਮਕੋਟ ਸ਼ਹਿਰ ਦੇ ਵਿੱਚ ਜੇ ਗੱਲ ਕਰਾਂ, ਇੱਥੇ ਬਹੁਤ ਆ। ਹਰ ਸ਼ਹਿਰ ਦੀ ਕਹਾਣੀ ਹੈ, ਕਿਸੇ ਇੱਕ ਸ਼ਹਿਰ 'ਚ ਇੱਕ ਪਿੰਡ ਦੀ ਕਹਾਣੀ ਨਹੀਂ ਹੈਗੀ। ਤੇ ਪੰਜਾਬ ਸਰਕਾਰ ਨੇ ਜਿਹੜਾ ਕੰਮ ਕੀਤਾ, ਮੈਂ ਕਹਿੰਦਾ ਬਹੁਤ ਵਧੀਆ। ਪ੍ਰਸ਼ਾਸਨ ਨੇ ਜਿਹੜਾ ਰਾਤ ਪੰਜਾ ਚਲਾਇਆ, ਸਲੂਟ ਆ, ਸਲੂਟ ਸਲੂਟ ਮਾਰਨਾ ਬਣਦਾ ਵੀ ਹੈ। ਕਿਉਂਕਿ ਹੁਣ ਕਈ ਕਹਿ ਰਹੇ ਆ ਗਰੀਬਾਂ ਦਾ ਧੱਕਾ ਜਾਂ ਗਰੀਬ ਪਰਿਵਾਰ, ਗਰੀਬ ਪਰਿਵਾਰ ਕੋਈ ਨਹੀਂ ਆ, ਜਦੋਂ ਲੋਕਾਂ ਦੇ ਘਰਾਂ ਘਰ ਬਰਬਾਦ ਕਰਦੇ, ਗਰੀਬ ਕਿਵੇਂ ਹੋ ਗਏ ਉਹ? ਕੋਈ ਵੀ ਜਿਹੜਾ ਵੀ ਹੈਗਾ ਵਾ, ਕਿੱਡਾ ਖੱਬੀ ਖਾਨ ਆ। ਸਰਕਾਰ ਨੂੰ ਗੁਜ਼ਾਰਿਸ਼ ਹੈ, ਜਿੱਥੇ ਵੀ ਕਲੀਅਰ ਹੁੰਦਾ, ਪਤਾ ਲੱਗਦਾ ਬੰਦੇ ਨੇ ਆਹ ਕੰਮ ਕੀਤਾ, ਨਾਲ ਦੇ ਨਾਲ ਕੁਰਕ ਪੰਜਾ ਨਾਲੋਂ ਨਾਲ ਚਲਾ ਦਿਓ। ਦੋ ਚਾਰ ਪੰਜ ਸੱਤ ਤਾਂ ਚੱਲ ਗਿਆ, ਬਾਕੀ ਆਪਾਂ ਠਾਹ ਕੇ ਬਹਿ ਜਾਣੇ ਆ। ਕਿਉਂਕਿ ਪਿਆਰ ਨਾਲ ਮੰਨਣ ਵਾਲੀਆਂ ਜੂਠਾਂ ਜਿਣਸਾਂ ਇਹ ਹੈ ਨਹੀਂ ਗੀਆਂ। ਇਹਨਾਂ ਪੈਸਾ ਮੁੱਖ ਰੱਖਿਆ, ਕੰਮ ਕਰਨ ਦੀ ਲੋੜ ਨਹੀਂ। ਜੇਲ੍ਹ 'ਚ ਪਰਚੇ ਪਾਉਂਦੇ, ਪੰਜ ਸੱਤ ਪੁੜੀਆਂ ਕੱਢਦੇ, ਮੋਟਰਸਾਈਕਲ ਵੇਚ ਕੇ ਆ ਕੇ ਘਰੇ ਵੜ ਜਾਂਦੇ ਆ, ਆਰਾਮ ਨਾਲ ਕਮਾਈ ਕਰਕੇ ਲੋਕਾਂ ਦੇ ਪੁੱਤਾਂ ਨੂੰ ਮਾਰਦੇ। ਬੇਸ਼ੱਕ ਲੋਕਾਂ ਨੂੰ ਵੀ ਸਮਝਣਾ ਪੈਣਾ ਕਿ ਮਾੜੀ ਚੀਜ਼ ਹੈ, ਜਿਹੜੇ ਕਰਦੇ ਨਸ਼ਾ, ਖਾਂਦੇ ਨਸ਼ਾ, ਜੋ ਵੀ ਹੈਗਾ, ਉਹਨਾਂ ਨੂੰ ਸਮਝਣਾ ਸਮਝਣਾ ਪੈਣਾ ਇਹ ਗੱਲ ਬਾਰੇ ਵੀ ਇਹ ਨੁਕਸਾਨਦੇਹ ਆ, ਇਹਦਾ ਰਸਤਾ ਸਿੱਧਾ ਜਾ ਕੇ ਕਬਰਾਂ 'ਚ ਖੁੱਲ੍ਹਦਾ, ਸਿੱਧੀ ਮੌਤ ਹੈ ਇਹਦੀ। ਉਹਨਾਂ ਨੂੰ ਸਮਝਣਾ ਚਾਹੀਦਾ। ਬਾਕੀ ਜਿਹੜੇ ਵੇਚਦੇ ਆ, ਇਹਨਾਂ ਵਾਸਤੇ ਫਿਰ ਮੈਂ ਕਹਾਂ ਵੀ ਪਰਚੇ ਪੁਰਚੇ ਖਹਿੜਾ ਛੱਡੋ। ਜਿਹੜਾ ਕੰਮ ਰਾਤੀ ਕੀਤਾ, ਇਹ ਕੰਮ ਸਭ ਤੋਂ ਵਧੀਆ। ਪਰਚਾ ਵੀ ਦਿਓ, ਅੰਦਰ ਤੁੰਨੋ, ਪਰ ਨਾਲ ਦੇ ਨਾਲ ਜਿਹੜਾ ਸਫਾਈ। ਹੁਣ ਮੈਂ ਇੱਥੇ ਗੱਲ ਕਰਨੀ ਜੋਗੀ ਦੀ, ਮੈਂ ਇਹ ਯੂਪੀ ਜਿਹੜਾ ਸਾਡਾ ਸਾਡਾ ਇਲਾਕਾ ਯੂਪੀ ਆ, ਜੋਗੀ ਨੇ ਉੱਥੇ ਤੁੰਨ ਪਾ ਕੇ ਰੱਖੀ ਹੋਈ ਆ, ਨਾਸਾਂ ਬੰਦ ਕੀਤੀਆਂ ਪਈਆਂ ਜਿਹੜੇ ਕਹਿੰਦੇ ਬਦਮਾਸ਼ ਆ। ਰਾਤ ਲੋਕੀ ਡਰਦੇ ਬਾਹਰ ਨਹੀਂ ਸੀ ਨਿਕਲਦੇ ਹੁੰਦੇ, ਪਰ ਅੱਜ ਲੋਕ ਸ਼ਰੇਆਮ ਤੁਰੇ ਫਿਰਦੇ ਆ, ਰਾਤ ਨੂੰ ਤੁਰੇ ਫਿਰਦੇ ਆ, ਆਪਣਾ ਕਾਰੋਬਾਰ ਕਰਦੇ, ਕੋਈ ਕਿਸੇ ਨੂੰ ਛੇੜਦਾ ਤੱਕ ਨਹੀਂ ਗਾ ਉੱਥੇ। ਇੱਕ ਅੱਧਾ ਘਟਨਾਵਾਂ ਹੋ ਜਾਂਦੀਆਂ ਹੋਣਗੀਆਂ, ਪਰ ਜਿਹੜੀ ਬਹੁਤ ਜ਼ਿਆਦਾ ਅੰਨ ਪਿਆ ਹੋਇਆ ਸੀ ਨਾ ਉੱਥੇ, ਉਹ ਹੁਣ ਹੈ ਨਹੀਂ ਗਾ।
ਪੰਜਾਬ ਨੂੰ ਇਹ ਕੰਮ, ਪੰਜਾਬ ਸਰਕਾਰ ਕੋਈ ਵੀ ਕੰਮ ਕਰਨਾ ਪੈਣਾ, ਪਿਆਰ ਨਾਲ ਮੰਨਣ ਵਾਲੇ ਹੈ ਨਹੀਂ ਇਹ। ਇਹ ਜਿਹੜਾ ਕੰਮ ਰਾਤੀ ਕੀਤਾ, ਇਹ ਤੋਂ ਵੱਧ ਕੇ ਕਰਨਾ ਪੈਣਾ ਕੁਛ ਨਾ ਕੁਛ, ਸੱਚ ਆ ਇਹ। ਤੇ ਜਿਹੜਾ ਕੰਮ ਇਹਨਾਂ ਕੀਤਾ ਸਰਕਾਰ ਨੇ, ਸਲੂਟ ਆ, ਪ੍ਰਸ਼ਾਸਨ ਨੂੰ ਸਲੂਟ ਆ। ਪਰ ਫੇਰ ਇਹ ਗੱਲ ਆ ਕਿ ਇਹ ਕੰਮ ਰੁਕਣਾ ਨਹੀਂ ਚਾਹੀਦਾ। ਇਹ ਪੰਜਾਬ ਇਸੇ ਤਰ੍ਹਾਂ ਜਿਹੜੀਆਂ ਵੀ ਕਲੀਅਰ ਕਰੋ, ਆਇਡੈਂਟੀਫਾਈ ਕਰੋ ਜਿਹੜੇ ਬੰਦੇ ਵੇਚਦੇ ਆ, ਨਾਲ ਨਾਲ ਸਫਾਈਆਂ ਸ਼ੁਰੂ ਕਰ ਦਿਓ ਜੇ ਪੰਜਾਬ ਬਚਾਉਣਾ। ਤੇ ਕੁਰਸੀਆਂ ਕੋਈ ਨਹੀਂ, ਕੁਰਸੀਆਂ ਆਉਂਦੇ ਜਾਂਦੇ ਰਹਿੰਦੀਆਂ, ਕੁਰਸੀ ਨਾ ਵੀ ਕੋਈ ਚੱਕਰ ਨਹੀਂ ਆ, ਪਰ ਤੁਸੀਂ ਜੇ ਪੰਜਾਬ ਬਚਾਉਣਾ ਤੇ ਇੱਕ ਇਹ ਕੰਮ ਕਰ ਜਾਓ ਤੇ ਸਾਰੀ ਦੁਨੀਆ ਤੁਹਾਨੂੰ ਅੱਜ ਦਾ ਕੱਲ੍ਹ ਦੇ ਕੰਮ ਤੋਂ ਇਹ ਲੋਕ ਸਾਰੇ ਕਹਿ ਰਹੇ, ਸਰਾਹਨਾ ਕਰ ਰਹੇ ਕਿ ਬਹੁਤ ਵਧੀਆ ਕੀਤਾ। ਕਿਉਂ? ਕਿਉਂਕਿ ਲੋਕ ਇਹ ਚਾਹੁੰਦੇ ਆ ਕਿ ਇਹ ਗੰਦ ਪੰਜਾਬ ਚੋਂ, ਜੜ੍ਹ ਪੰਜਾਬ ਚੋਂ ਪੁੱਟੀ ਜਾਵੇ। ਅਗਰ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ ਦੋਸਤੋ।